ਇੱਥੋਂ ਪਤਾ ਲੱਗਦਾ ਵੀ ਧੀਆਂ ਨਾ ਆਪਣੀ ਮਾਂ ਦੇ ਹਰੇਕ ਦੁੱਖ ਸੁੱਖ ਦੇ ਵਿੱਚ ਖੜਦੀਆਂ ਨੇ। ਜਦੋਂ ਮਾਂ ਆਪਣੀਆਂ ਧੀਆਂ ਨੂੰ ਦੇਖਦੀ ਆ ਨਾ, ਤਾਂ ਰੂਹ ਖੁਸ਼ ਹੋ ਜਾਂਦੀ ਆ ਮਾਂ ਦੀ। ਧੀਆਂ ਖੁਸ਼ ਹੋਣ ਤਾਂ ਮਾਂ ਪਿਓ ਦੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ। ਆਹ ਬਿਜਲੀ ਵਾਲੇ ਬੰਦੇ ਬਥੇਰੇ ਚਲਾਕ ਦੇਖੇ ਨੇ, ਆਹ ਕੁਛ ਜ਼ਿਆਦਾ ਹੀ ਚਲਾਕ ਆ ਵੀਰ। ਜਿਹੜੇ ਦੋਸਤਾਂ ਨੂੰ ਆਪਣੇ ਦੋਸਤ ਦੇ ਵਿਆਹ ਦਾ ਚਾਅ ਹੁੰਦਾ ਨਾ, ਉਹ ਮੀਂਹ ਪੈਂਦੇ ਦੇ ਵਿੱਚ ਵੀ ਆਪਣਾ ਚਾਅ ਪੂਰਾ ਕਰ ਲੈਂਦੇ ਨੇ। ਇੱਥੋਂ ਪਤਾ ਲੱਗਦਾ ਬਈ ਦੋਸਤ ਕਿੰਨੇ ਕੁ ਨਾਲ ਖੜਦੇ ਨੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਆਹ ਛੋਲੇ ਪੂਰੀਆਂ ਦਾ ਲੰਗਰ ਲੱਗਿਆ ਹੁੰਦਾ ਤੇ ਵੀਰ ਨੂੰ ਨਾ ਚਮਚਾ ਨਹੀਂ ਮਿਲਦਾ ਤੇ ਵੀਰ ਨੇ ਨਾ ਕੜਛੀ ਦੇ ਨਾਲ ਹੀ ਕੰਮ ਚਲਾ ਲਿਆ। ਚੈੱਕ ਕਰੋ ਬਈ, ਲਾਇਆ ਪੂਰਾ ਦਿਮਾਗ ਬਾਈ ਨੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਆਹ ਮਾਂ ਪੁੱਤ ਨਾ ਪ੍ਰੋਗਰਾਮ ਦੇ ਵਿੱਚ ਨੱਚ ਰਹੇ ਹੁੰਦੇ ਨੇ। ਪੁੱਤ ਭਾਵੇਂ ਬਰਾਬਰ ਦੇ ਹੋ ਜਾਣ ਤੇ ਮਾਂ ਪਿਓ ਪੁੱਤਾਂ ਦੇ ਲਈ ਉਹੀ ਸਭ ਕੁਝ ਹੁੰਦੇ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।